ਸਤਿ ਸ਼੍ਰੀ ਅਕਾਲ ਨੂੰ ਬੜੇ ਪਿਆਰ ਸਹਿਤ ਵਾਹਿਗੁਰੂ ਜੀ ਦਾ ਹਰ ਸਾਰ ਬਾਰ ਦੀ ਕੀ ਫਤਿਹ ਉਹ ਪਿਆਰੀ ਸਾਧ ਸੰਗਤ ਜੀ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ 450 ਸਾਲਾ ਗੁਰਦਾ ਗੱਦੀ ਗੁਰਪੁਰਬ ਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਆ ਅਤੇ ਧੰਨ ਧੰਨ ਸਤਿ ਗੁਰਮੁਖਵੰਸ ਮਹਾਰਾਜਿਆਂ ਦੇ 450 ਸਾਲਾ ਜੋਤੀ ਜੋਤਿ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਜਿੱਥੇ ਸੰਸਾਰ ਭਰ ਦੇ ਵਿੱਚ ਗੁਰੂ ਨਾਨਕ ਨਾਮ ਦੇਵਾ ਸਿੱਖ ਸੰਗਤਾਂ ਗੁਰਮਤਿ ਸਮਾਗਮ ਔਰ ਬਹੁਤ ਪਰਉਪਕਾਰ ਦੇ ਕਾਰਜ ਕਰ ਰਹੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਿੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡੇ ਵੱਡੇ ਪ੍ਰੋਗਰਾਮ ਮਹਾਨ ਨਗਰ ਕੀਰਤਨਾਂ ਦੇ ਪ੍ਰੋਗਰਾਮ ਉਲੀਕੇ ਹੋਏ ਹਨ ਉੱਥੇ ਹੀ ਸੰਪਰਦਾਏ ਸ੍ਰੀ ਹਾਲੀ ਸਾਹਿਬ ਕਾਰ ਸੇਵਾ ਸ੍ਰੀ ਹਾਲੀ ਸਾਹਿਬ ਦੇ ਬਾਨੀ ਸੱਜ ਖੰਡ ਵਾਸੀ શ્રીਮਾਨ ਸੰਤ ਬਾਬਾ ਤਾਰਾ ਸਿੰਘ ਜੀ ਇਨ੍ਹਾਂ ਦੇ ਯਾਰਕ ਸੇਵਕ ਸ੍ਰੀ ਹਾਲੀ ਸਾਹਿਬ ਸੰਪਰਦਾ ਦੇ ਮੁੱਖ ਸੇਵਾਦਾਰ શ્રીਮਾਨ ਸੰਤ ਬਾਬਾ ਘੋਟਾ ਸਿੰਘ ਸਾਹਿਬ ਜੀ ਅਤੇ ਉਹਨਾਂ ਦੇ ਜਾਥੇਦਾਰ ਸਰਕਾਰ ਜੋ ਬਾਬਾ ਜੀ ਬਾਬਾ ਸ਼ੇਰਧਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਪਿੰਡ ਫਤਿਹਗੜ ਸੰਰਾਜ ਜਿਹੜਾ ਫੋਜਪੁਰ ਪੰਜਾਬ ਦੀ ਧਰਤੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਕਿਰਪਾ ਸਦਕਾ 16 ਤਰੀਕ 1860 ਵਾਰ ਨੂੰ ਗੁਰੂ ਸਾਹਿਬ ਜੀ ਦੀ ਸ਼ਾਤਰ ਸਾਹਿਬ ਪੰਨ੍ਹਾ ਪਿਆਰਿਆਂ ਦੀ ਅਗਵਾਈ ਤੇ ਵਿੱਚ ਸਵੇਰੇ 9 ਵਜੇ ਮਹਾਨਗਰ ਚੀਤਨ ਸ਼ਹੀਦਾ ਸਿੰਘਾਂ ਦੇ ਪਵਿੱਤਰ ਸਥਾਨ ਨਗਰਪਦੇ ਗੜ ਸੁਭਰਾਤ ਤੋਂ ਪ੍ਰਾਰੰਭ ਹੋ ਕਰਕੇ ਨਗਰ ਕਟਾ ਬਾਦਸ਼ਾ ਵਟੂ ਪੱਟੀ ਨਿਯਾਮਦੀਨ ਵਾਲਾ ਕਰਨਾਲ ਕਲੌਨੀ ਹਰੀਕੇ ਸ਼ਾਹਿਰ ਇਸ ਤੋਂ ਅੱਗੇ ਜਿਉਣੀ ਕੇ ਮਰਹਾੜਾ ਤਤਲ ਪਿੰਡ ਖਾਰੇ ਤੋਂ ਹੁੰਦੇ ਹੋਏ ਗੁਰਦੁਆਰਾ ਸੇਵਕਪੁਰੀ ਸਾਹਿਬ ਸੁਹਾਵਾ ਇਸ ਤੋਂ ਅੱਗੇ ਮੋਹਨਪੁਰਾ ਬ੍ਰਾਹਮਪੁਰੇ ਵਾਲੇ ਗੇਟ ਤੋਂ ਹੁੰਦਿਆ ਹੋਇਆ ਇਸ ਤੋਂ ਬਾਅਦ ਦੇ ਵਿੱਚ ਫੇਰਾ ਸਾਹਿਬ ਲਹਾਰ ਜਮਾ ਰਾਏ ਇਤਿਆਦਕ ਨਗਰ ਅੱਗੇ ਫਤਿਆਬਾਦ ਸ਼ਹਿਰ ਦੇ ਵਿੱਚ ਹੀ ਹੁੰਦੇ ਹੋਏ ਗੁਰਦੁਆਰਾ ਸ੍ਰੀ ਬੌਲੀ ਸਾਹਿਬ ਵਿਖੇ ਸ਼ਾਮ ਦੇ ਸਮੇਂ ਮਹਾਨ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ ਇੰਨੇ ਵੀ ਰਸਤੇ ਦੇ ਵਿੱਚ ਨਗਰ ਸ਼ਹਿਰ ਨਗਰਾ ਸ਼ਹਿਰ ਆਮਿਆ ਸੰਗਤਾਂ ਉੰਮੀਆਂ ਨੇ ਸਾਰੀਆਂ ਸੰਗਤਾਂ ਨੂੰ ਸੰਪਰਦਾਇਕਾਰ ਸੇਵਾ ਸ੍ਰੀ ਹਰਿ ਸਾਹਿਬ ਆਤੇ ਸੂ ਸੰਪਰਦਾ ਦੇ ਜਥੇਦਾਰ ਸਾਹਿਬਾਨ ਵੱਲੋਂ ਬੜੇ ਪਿਆਰ ਸਹਿਤ ਬੇਨਤੀ ਹੈ ਕਿ ਭਾਈ ਰਸਤਿਆਂ ਦੀ ਸਫਾਈ ਕੀਤੀ ਜਾਵੇ ਸੰਗਤ ਸ਼ਕਣ ਵਾਸਤੇ ਜਲ ਪਾਣੀ ਲੰਗਰ ਪ੍ਰਸ਼ਾਦ ਗੁਰੂ ਸਾਹਿਬ ਜੀਆਂ ਦਾ ਗੁਰੂ ਕੀ ਸੰਗਤ ਦਾ ਗੁਰੂ ਕੇ ਖਾਲਸੇ ਦਾ ਸਤਕਾਰ ਮਾਨ ਕਰਨਾ ਬੜੇ ਜਾਹੋ ਜਲਾਬ ਦੇ ਨਾਲ ਗੇਸ ਨਗਰ ਕੀਰਤਨ ਦੇ ਵੇਲੇ ਸਮੂਲੀਅਤ ਕਰਨ ਵਾਲੀਆਂ ਸੰਗਤਾਂ ਵੀ ਆਪਣੀਆਂ ਗੱਡੀਆਂ ਤੇ ਟਰੈਕਟਰ ਟਰਾਲੀਆਂ ਤੇ ਮੋਟਰਸਾਈਕਲਾਂ ਤੇ ਪਾਰਾਂ ਤੇ ਕੇਸਰੀ ਰੰਗ ਦੇ ਝੰਡੇ ਲਾ ਕੇ ਨਗਰ ਕੀਰਤਨ ਦੇ ਵੇਲੇ ਸਮੂਲੀਅਤ ਕਰਨੀ ਗੁਰੂਆਂ ਕੁੱਟੀਆਂ ਪ੍ਰਾਪਤ ਕਰਨੀਆਂ ਜੀ ਇਹ ਪਿਆਰ ਸਹਿਤ ਸਮੂਹ ਸੰਗਤਾਂ ਨੇ ਬੇਨਤੀਆਂ ਪ੍ਰਵਾਨ ਕਰਨੀਆਂ ਵੰਦ ਚੜ ਕੇ ਹਾਜ਼ਰੀਆਂ ਲਵਾ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਖੁਸ਼ੇ ਪ੍ਰਾਪਤ ਕਰਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ